ਰਾਏਕੋਟ 'ਚ ਦੋਸਤੀ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦੇਣ ਵਾਲੀ ਇੱਕ ਤਸਵੀਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸਦੀ ਹੈ ਕਿ ਰਾਏਕੋਟ 'ਚ ਤਕਰੀਬਨ 4.5 ਮਹੀਨੇ ਪਹਿਲਾਂ ਇੱਕ ਘਰ ਦੇ ਵਿੱਚ ਚੋਰੀ ਹੁੰਦੀ ਹੈ। ਲਗਾਤਾਰ ਪੁਲਿਸ ਇਸ ਚੋਰੀ ਦੇ ਮਾਮਲੇ ਨੂੰ ਸੁਲਝਾਉਣ 'ਚ ਲੱਗੀ ਹੁੰਦੀ ਹੈ, ਜਿੱਥੇ ਕਿ 4.5 ਮਹੀਨੇ ਬਾਅਦ ਇਹ ਚੋਰੀ ਦਾ ਜੋ ਸਿਲਸਿਲਾ ਹੈ ਉਹ ਖਤਮ ਹੋਇਆ ਅਤੇ ਉਸ ਤੋਂ ਬਾਅਦ ਇਸ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ। ਤੁਹਾਨੂੰ ਦੱਸਦੀ ਹੈ ਕਿ ਇੱਕ ਦੋਸਤ ਨੇ ਹੀ ਆਪਣੇ ਦੋਸਤ ਦੇ ਘਰ ਚੋਰੀ ਕੀਤੀ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਬਜ਼ੁਰਗ ਵਿਧਵਾ ਜੋ ਨੇ ਉਹ ਇੱਕ ਘਰ ਦੇ ਵਿੱਚ ਰਹਿ ਰਹੀ ਹੁੰਦੀ ਹੈ, ਜਿੱਥੇ ਕਿ ਤਕਰੀਬਨ 4.5 ਮਹੀਨੇ ਪਹਿਲਾਂ ਚੋਰੀ ਹੁੰਦੀ ਹੈ ਤੇ ਚੋਰੀ ਦਾ ਮੁੱਖ ਸਰਗਨਾ ਪੀੜਤਾ ਦੇ ਮਰਹੂਮ ਬੇਟੇ ਦਾ ਖਾਸ ਦੋਸਤ ਹੀ ਨਿਕਲਦਾ ਹੈ। ਦੋਸਤ ਨੇ ਹੀ ਆਪਣੇ ਦੋ ਹੋਰ ਸਾਥੀਆਂ ਸਮੇਤ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੁੰਦਾ ਹੈ। ਰਾਏਕੋਟ ਸਿਟੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਚੁਰਾਏ ਗਹਿਣੇ ਤੇ ਨਕਦੀ ਬਰਾਮਦ ਕੀਤੀ ਗਈ ਹੈ ਤੇ ਚੋਰੀ ਦਾ ਜਿਹੜਾ ਮੁੱਖ ਸਰਗਨਾ ਹੈ ਉਹ ਵਿਦੇਸ਼ ਭੱਜਿਆ ਹੋਇਆ ਹੈ। ਤਾਂ ਰਾਏਕੋਟ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਵਿਧਵਾ ਬਜ਼ੁਰਗ ਔਰਤ ਦੇ ਘਰ ਬੀਤੇ 4.5 ਮਹੀਨੇ ਪਹਿਲਾਂ ਚੋਰੀ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਚੋਰੀ ਦੇ ਮਾਮਲੇ ਨੂੰ ਸੁਲਝਾਉਣ 'ਚ ਲੱਗੀ ਸੀ ਅਤੇ ਜਦੋਂ ਇਹ ਮਾਮਲਾ ਸੁਲਝਦਾ ਹੈ ਤੇ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਬਜ਼ੁਰਗ ਵਿਧਵਾ ਔਰਤ ਦੇ ਬੇਟੇ ਦਾ ਖਾਸ ਦੋਸਤ ਜੋ ਹੈ ਉਹੀ ਚੋਰੀ ਦਾ ਮੁੱਖ ਸਰਗਨਾ ਨਿਕਲਦਾ ਹੈ। ਫਿਲਹਾਲ ਫਰਾਰ ਹੈ, ਵਿਦੇਸ਼ ਭੱਜਿਆ ਹੋਇਆ ਹੈ, ਲੇਕਿਨ ਉਸਦੇ ਜੋ ਸਾਥੀ ਨੇ ਉਹ ਪੁਲਿਸ ਨੇ ਕਾਬੂ ਕਰ ਲਏ ਨੇ ਅਤੇ ਉਹਨਾਂ ਪਾਸੋਂ ਚੋਰੀ ਦਾ ਸਮਾਨ ਵੀ ਬਰਾਮਦ ਕਰ ਲਿਆ ਗਿਆ ਹੈ। ਤਾਂ ਇਸ ਬਾਬਤ ਪੁਲਿਸ ਅਧਿਕਾਰੀ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਹੈ ਉਹ ਵੀ ਤੁਹਾਨੂੰ ਸੁਣਾਉਂਦੇ।
ਹਾਂਜੀ ਸਰ, ਕੀ ਮਾਮਲਾ ਸੀ?
ਇਹਨਾਂ ਰਾਏਕੋਟ ਸ਼ਹਿਰ 'ਚ 5/3/2025 ਨੂੰ ਪ੍ਰੋਫੈਸਰ ਕਲੋਨੀ ਦੇ ਵਿੱਚ ਰਾਤ ਸਮੇਂ ਇੱਕ ਵਿਡੋ ਲੇਡੀ ਨੇ ਸਨੇਹ ਲਤਾ, ਉਹਨਾਂ ਦੇ ਘਰ ਚੋਰੀ ਹੋਈ ਸੀ ਤੇ ਉਹ ਉਹਨਾਂ ਦਾ ਇੱਕ ਬੇਟਾ ਸੀਗਾ ਵਿਸ਼ਾਲ, ਉਹਦੀ ਡੈਥ ਹੋ ਗਈ ਕਿਸੇ ਕਾਰਨ ਕਰਕੇ। ਇੱਕ ਉਹਦਾ ਦੋਸਤ ਸੀਗਾ ਗੁਰਪ੍ਰੀਤ ਸਿੰਘ ਰੋਡਾ, ਉਹਨਾਂ ਦਾ ਗੁਆਂਢੀ ਹੀ ਦੱਸਿਆ ਜਾਂਦਾ। ਉਹ ਬੰਦੇ ਇਹਨਾਂ ਦੇ ਘਰ ਦਾ ਭੇਤੀ ਸੀਗਾ ਤੇ ਉਹਨੂੰ ਸਾਰਾ ਭੇਤ ਸੀ ਘਰ ਦਾ, ਤੇ ਮਾਤਾ ਕਈ ਦਫਾ ਆਪਦੇ ਗੁਆਂਢ 'ਚ ਰਿਸ਼ਤੇਦਾਰਾਂ ਦੇ ਜਾ ਕੇ ਪੈ ਜਾਂਦੀ ਸੀਗੀ ਇਕੱਲੀ ਹੋਣ ਕਰਕੇ। ਤੇ ਉਹ ਬੰਦੇ ਨੇ ਚਮਕੌਰ ਸਿੰਘ ਤੇ ਅੰਮ੍ਰਿਤਪਾਲ ਸਿੰਘ, ਸੇਖਾ ਪਿੰਡ ਪੈਂਦਾ ਬਰਨਾਲੇ ਜ਼ਿਲ੍ਹੇ 'ਚ, ਆਪਦੇ ਦੋਸਤਾਂ ਨਾਲ ਹਮਸ਼ਵਰਾ ਹੋ ਕੇ ਉਹਨੇ ਇਹਨਾਂ ਦੇ ਘਰ ਰਾਤ ਨੂੰ ਚੋਰੀ ਕੀਤੀ, ਜਿਹਦੇ ਵਿੱਚ ਕਾਫੀ ਸੋਨਾ ਸੀਗਾ ਤੇ ਨਗਦੀ ਵਗੈਰਾ ਸੀਗੀ ਜੀ। ਤੇ ਉਹਦੀ ਅਸੀਂ ਤਫਤੀਸ਼ ਕਰਦੇ ਰਹੇ। ਤਫਤੀਸ਼ ਕਰਦੇ ਕਰਦੇ ਇਹ ਸਾਨੂੰ ਬੰਦੇ ਬਾਰੇ ਮਿਲੇ ਜਦੋਂ ਇਹ 'ਚ ਅਸੀਂ ਚਮਕੌਰ ਸਿੰਘ ਤੇ ਅੰਮ੍ਰਿਤਪਾਲ ਨੂੰ ਅਰੈਸਟ ਕਰ ਲਿਆ ਮੁਕੱਦਮੇ 'ਚ, ਤੇ ਇਹਨਾਂ ਪਾਸੋਂ 13 ਤੋਲੇ ਸੋਨਾ ਤੇ 2.5 ਲੱਖ ਦੀ ਜਿਹੜੀ ਰਿਕਵਰੀ ਹੋਈ ਆ ਨਗਦੀ ਦੀ। ਤੇ ਜਿਹੜਾ ਇਹਦਾ ਮਾਤਾ ਦੇ ਬੇਟੇ ਦਾ ਦੋਸਤ ਸੀਗਾ ਰੋਡਾ ਜਿਹਨੂੰ ਕਹਿੰਦੇ ਆ ਜੀ, ਉਹ ਵਿਦੇਸ਼ ਫਿਲਪਾਈਨ ਕਹਿੰਦੇ ਭੱਜ ਗਿਆ ਇੱਥੋਂ ਇਸ ਟਾਈਮ, ਤੇ ਉਹਦੇ ਅਸੀਂ ਲੁੱਕ ਆਊਟ ਨੋਟਿਸ ਜਾਰੀ ਕਰਾਵਾਂਗੇ ਤੇ ਜਦੋਂ ਵੀ ਉਹ ਆਇਆ ਤਾਂ ਉਹਨੂੰ ਗ੍ਰਿਫਤਾਰ ਕਰਕੇ ਮੁਕੱਦਮੇ 'ਚ।
ਕੁਝ ਗੱਲ ਸਾਹਮਣੇ ਆਈ ਵੀ ਕਿਵੇਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਗੱਲ ਪਤਾ ਲੱਗੀ ਆ?
ਜਿਹੜਾ ਗੁਰਪ੍ਰੀਤ ਸਿੰਘ ਰੋਡਾ ਸੀਗਾ ਨਾ, ਉਹ ਇਹਨਾਂ ਦੇ ਘਰ ਉਹਦਾ ਅਕਸਰ ਬਹੁਤ ਆਉਣ ਜਾਣ ਸੀਗਾ। ਉਹ ਘਰ ਦੇ ਹਰੇਕ ਗੱਲ ਦਾ ਭੇਤੀ ਸੀਗਾ, ਉਹਨੂੰ ਪਤਾ ਸੀਗਾ। ਉਸ ਦਿਨ ਮਾਈ ਆਪਣੇ ਸਕੇ ਸੰਬੰਧੀਆਂ ਦੇ ਘਰ ਜਾ ਕੇ ਬਹਿ ਗਈ, ਘਰ ਹੈ ਨਹੀਂ ਸੀ ਉਸ ਰਾਤ ਕੋਈ। ਇਹਨੂੰ ਸਾਰਾ ਭੇਤ ਸੀਗਾ ਗੱਲ ਦਾ, ਇਹਨੇ ਉਹ ਬੰਦੇ ਲਿਆ ਕੇ ਉਸ ਰਾਤ ਚੋਰੀ ਕੀਤੀ।